ਸਭ ਤੋਂ ਪਹਿਲਾਂ ਤਾਂ ਅਸੀਂ ਹੋਲੇ ਮਹੱਲੇ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ, ਕਿਉਂਕਿ ਇਹ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਆ।
ਵਧਾਈਆਂ ਦਿੰਦੇ ਹਾਂ, ਬਿਲਕੁਲ।
ਇਹ ਸਾਨੂੰ ਇੱਕ ਆਮ ਤੌਰ ਤੇ ਤਿਉਹਾਰ ਹੋਲੀ ਮਨਾਉਂਦੇ ਨੇ, ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਇਸ ਤਿਉਹਾਰ ਦੇ ਰੰਗ ਬਦਲੇ ਕਿ ਇਹ ਮਰਦਊਪੁਣੇ ਦਾ, ਸੂਰਮਗਤੀ ਦਾ, ਜਾਹੋ ਜਲਾਲ ਦਾ ਇੱਕ ਪ੍ਰਤੀਕ ਬਣ ਗਿਆ ਹੋਲਾ ਮਹੱਲਾ।
ਜੀ। ਜੀ। ਜੀ।
ਔਰ ਸੱਚੀ ਮੁੱਚੀ ਜਿਵੇਂ ਤੁਸੀਂ ਕਿਹਾ, ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ।
ਜੀ, ਵੱਡੀ ਗਿਣਤੀ ਦੇ ਵਿੱਚ ਮੁੰਡਿਆਂ ਦੀ ਟੋਲੀ ਜਿਹੜੀ ਸੀਗੀ ਉਹ ਹੁੱਲੜਬਾਜ਼ੀ ਕਰਦੇ ਹੋਏ ਜਾ ਰਹੀ ਸੀ।
ਹੁਣ ਜੇਕਰ ਉਹ ਭੀੜ ਦਾ ਹਿੱਸਾ ਬਣੇਗਾ ਤਾਂ ਭੀੜ ਦੇ ਵਿੱਚੋਂ ਪਛਾਣਿਆ ਨਹੀਂ ਜਾਏਗਾ।
ਜੀ।
ਸੰਗਤ ਦੇ ਰੂਪ ਦੇ ਵਿੱਚ ਜਾਏਗਾ, ਇੱਕ ਨਿਮਾਣਾ Sikh ਬਣ ਕੇ ਜਾਏਗਾ, ਝੋਲੀਆਂ ਭਰ ਕੇ ਆਏਗਾ।
ਹੂੰ
ਤੁਸੀਂ ਮੰਨ ਲਓ ਜਿਹੜੇ ਉਹ ਵਾਪਸ ਆਉਂਦੇ ਆ ਨਾ, ਉਹਨਾਂ ਨੂੰ ਇੱਕ ਵਾਰੀ ਪੁੱਛ ਕੇ ਦੇਖਿਓ, ਬਹੁਤ ਸਾਰੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਕਿ ਭਾਈ ਜਦੋਂ ਤੁਸੀਂ ਆਏ ਹੋ ਹੋਲਾ ਮਹੱਲਾ ਮਨਾ ਕੇ, ਇਹਦਾ ਅਰਥ ਕੀ ਹੈ, ਇਹਦਾ ਮਨੋਰਥ ਕੀ ਹੈ, ਇਹਦਾ ਫਲਸਫਾ ਕੀ ਹੈ, ਇਹ ਕਿਉਂ ਸ਼ੁਰੂ ਹੋਇਆ, ਕਿਹਨੇ ਸ਼ੁਰੂ ਕੀਤਾ, ਕਦੋਂ ਸ਼ੁਰੂ ਹੋਇਆ, ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿਸੇ ਨੂੰ।
ਹੂੰ ਜੀ। ਕੀ ਅਰਥ ਹੈ, ਬਿਲਕੁਲ। ਇਤਿਹਾਸ ਕੀ ਹੈ, ਜੀ। ਕਿਸੇ ਨੂੰ ਨਹੀਂ ਪਤਾ ਹੋਣਾ। ਤੇ ਕੱਲ ਇੱਕ ਖਬਰ ਸਾਹਮਣੇ ਆਈ ਸੀ ਸ਼ਾਮ ਨੂੰ, ਬੀਤੀ ਸ਼ਾਮ ਨੂੰ, ਜਦੋਂ ਹੋਲੇ ਮਹੱਲੇ ਨੂੰ ਜਾ ਰਹੇ ਸੀਗੇ ਤਾਂ ਟੱਕਰ ਹੋ ਗਈ ਸੀਗੀ।
ਹੂੰ ਹੂੰ
ਟੋਚਨ ਮੁਕਾਬਲੇ ਵੀ ਇਹ ਕਰਨ ਲੱਗ ਜਾਂਦੇ ਨੇ ਰਾਹਾਂ ਦੇ ਵਿੱਚ ਰੁਕ ਰੁਕ ਕੇ, ਵੱਡੇ ਵੱਡੇ ਗਰਾਊਂਡ ਦੇਖਦੇ ਨੇ ਖਾਲੀ ਪਏ ਨੇ ਤੇ ਫਿਰ ਉੱਥੇ ਵੱਡੀ ਭੀੜ ਇਕੱਠੀ ਹੋਈ ਹੁੰਦੀ ਹੈ ਤੇ ਉਹ ਸਭ ਕੁਝ ਦੇਖ ਕੇ ਬਾਕੀ ਲੋਕ ਕੀ ਸੋਚਦੇ ਹੋਣਗੇ?
ਹੂੰ ਹੂੰ ਜੇਕਰ ਚੰਗਾ ਡੰਡਾ ਤਕੜਾ ਇਹਨਾਂ ਨੂੰ ਟੱਕਰ ਜਵੇ, ਪਹਿਲਾਂ ਤਾਂ ਘਰੋਂ ਟੱਕਰੇ, ਰਾਸਤੇ ਦੇ ਵਿੱਚ ਵੀ ਦੇਖੋ
ਹੂੰ ਜੀ। ਨਹੀਂ ਸੁਣਦੇ, ਘਰਦਿਆਂ ਨੂੰ ਤਾਂ ਕੁਝ ਸਮਝਦੇ ਹੀ ਨਹੀਂ।
ਗੱਲ ਇਹ ਹੈ ਨਾ, ਉਹ ਕਹਿੰਦਾ ਕਿ ਵਿੱਚ ਪਰਦੇਸਾਂ ਆ ਕੇ ਮੂਲ ਵਿਆਜ ਗਵਾ ਬੈਠੇ, ਡਾਲਰ ਪਾਉਂਡ ਤੱਕ ਕਰ ਲੈ ਇਕੱਠੇ, ਹੱਥੋਂ ਔਲਾਦ ਗਵਾ ਬੈਠੇ।
ਜੀ। ਜੀ।
ਜਦੋਂ ਤੁਹਾਡਾ ਬੱਚਾ ਕਿਤੇ ਜਾਵੇ, ਭਾਵੇਂ ਉਹਦੇ ਮੋਟਰਸਾਈਕਲ ਤੇ ਕੇਸਰੀ ਨਿਸ਼ਾਨ ਸਾਹਿਬ ਲੱਗਾ ਹੋਵੇ, ਉਹਦੇ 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 ਝੂਲਦਾ ਹੋਵੇ, ਪਰ ਚੱਕਰ ਹੈ ਕਿ ਉਹ ਜਾਵੇ ਇਸ ਤਰੀਕੇ ਦੇ ਨਾਲ ਕਿ ਉਹ ਸੰਗਤ ਦਾ ਰੂਪ ਲੱਗੇ।
ਜੀ।
ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਬੇਨਤੀ ਕੀਤੀ ਕਿ ਬੱਚਾ ਕੋਈ ਵੀ ਹੋਵੇ ਉਹ ਸਿਰ ਤੇ ਦਸਤਾਰ ਸਜਾ ਕੇ ਆਵੇ।
ਹੂੰ
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਹੈ।
ਕੈਮਰੇ ਜਿਹੜੇ ਨੇ ਉਹ ਹਰ ਥਾਂ ਤੇ ਲਗਾਏ ਗਏ ਨੇ।
ਜੀ
ਹੁਣ ਜੇਕਰ ਕੋਈ ਹੁੱਲੜਬਾਜ਼ੀ ਵੀ ਕਰੂਗਾ, ਕੋਈ ਵੀ ਗਲਤ ਕੰਮ ਕਰੂਗਾ, ਉਹਦੇ ਉੱਤੇ ਬਾਜ ਅੱਖ ਜਿਹੜੀ ਹੈ ਉਹ ਰੱਖੀ ਜਾਵੇਗੀ ਸੀਸੀਟੀਵੀ ਕੈਮਰਿਆਂ ਦੇ ਰਾਹੀਂ।
ਬਿਲਕੁਲ ਹੋਏਗੀ, ਬਿਲਕੁਲ ਹੋਏਗੀ।
ਪੂਰੇ ਪੂਰੇ ਪ੍ਰਬੰਧ ਪ੍ਰਸ਼ਾਸਨ ਨੇ ਆਪਣੇ ਵੱਲੋਂ ਕੀਤੇ ਨੇ।
ਹਾਂ ਦੇਖੋ ਉੱਥੇ
ਬਹੁਤ ਸਾਰੇ ਨੌਜਵਾਨ ਤਾਂ ਅਜਿਹਾ ਵੀ ਕਰਦੇ ਨੇ ਕਿ ਹੁਣ ਉਹਨਾਂ ਨੂੰ ਜਿੱਦਾਂ ਬਾਹਰ ਨਿਕਲਣ ਨੂੰ ਨਹੀਂ ਮਿਲਦਾ, ਉਹ ਕੀ ਕਰਦੇ ਨੇ ਕਿ ਧਾਰਮਿਕ ਥਾਵਾਂ ਦਾ ਬਹਾਨਾ ਬਣਾ ਕੇ ਕਿ ਅਸੀਂ ਤਾਂ ਉੱਥੇ ਗੁਰੂ ਘਰ ਨਤਮਸਤਕ ਹੋਣ ਜਾਣਾ ਆ, ਹੋਲੇ ਮਹੱਲੇ ਤੇ ਅਸੀਂ ਨਤਮਸਤਕ ਹੋਣ ਜਾਣਾ।
ਹੂੰ ਹੂੰ
ਉਹਨਾਂ ਨੂੰ ਪਤਾ ਵੀ ਘਰ ਦੇ ਰੋਕੂਗੇ ਨਹੀਂ, ਧਾਰਮਿਕ ਥਾਂ ਤੇ ਜਾ ਰਹੇ ਆ, ਪਰ ਉਹਨਾਂ ਨੂੰ ਕੀ ਪਤਾ ਕਿ ਇਹਨਾਂ ਨਿਆਣਿਆਂ ਨੇ, ਜਵਾਕਾਂ ਨੇ ਰਾਹ ਦੇ ਵਿੱਚ ਕੀ ਕਰਦੇ ਜਾਣਾ ਆ।
ਜੀ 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 ਜੀ। ਅਸੀਂ ਚਾਹੁੰਦੇ ਕਿ ਤੁਸੀਂ ਹੋਲਾ ਮਹੱਲਾ ਮਨਾਉਣ ਜਾਓ, ਉੱਥੇ ਜੋ ਫਲਸਫਾ ਹੈ, ਸਹਿਜਤਾ ਤੁਹਾਡੇ ਅੰਦਰ, ਸਬਰ, ਸੰਤੋਖ, ਸੰਜਮਤਾ ਉਹ ਤੁਹਾਡੇ ਅੰਦਰ ਆਵੇ, ਸੂਰਮਗਤੀ, ਉਹ ਜਾਹੋ ਜਲਾਲ ਜੋ ਹੈ ਉਹ ਤੁਹਾਡੇ ਅੰਦਰ ਆਵੇ।
ਸਹਿਜਤਾ। ਬਿਲਕੁਲ।
ਤੁਸੀਂ ਸੰਗਤ ਰੂਪ ਦੇ ਵਿੱਚ ਜ਼ਰੂਰ ਜਾਓ, ਪਰ ਹੁੱਲੜਬਾਜ਼ਾਂ ਦੇ ਰੂਪ ਦੇ ਵਿੱਚ ਉੱਥੇ ਨਾ ਜਾਓ। ਉੱਥੇ ਐਤਕੀ ਸਖਤੀ ਹੋਣੀ ਹੈ ਤੇ ਉਹ ਸਖਤੀ ਫਿਰ ਤੁਹਾਨੂੰ ਮਹਿੰਗੀ ਪੈ ਸਕਦੀ ਹੈ।
ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ। ਪ੍ਰੋਗਰਾਮ ਹੈ ਸਵੇਰੇ ਸਵੇਰੇ, ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਹੋਲੇ ਮਹੱਲੇ ਤੇ ਜਿਹੜੇ ਲੋਕ ਜਾ ਰਹੇ ਨੇ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗਲਤ ਤਰੀਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਜਾ ਰਹੇ ਨੇ। ਅਸੀਂ ਗੱਲ ਹੁੱਲੜਬਾਜ਼ਾਂ ਦੀ ਕਰ ਰਹੇ ਹਾਂ, ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਹੋਲੇ ਮਹੱਲੇ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਜਾਂਦੇ ਨੇ। ਰਾਹ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਤੇ ਉਸ ਦਾ ਖਾਮਿਆਜ਼ਾ ਫਿਰ ਬਹੁਤ ਲੋਕਾਂ ਨੂੰ ਭੁਗਤਣਾ ਵੀ ਪੈਂਦਾ ਹੈ। ਸੋ ਇਸ ਦੇ ਉੱਤੇ ਹੀ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਹਿਨਾ ਜੀ, ਤੁਹਾਡਾ ਵੀ ਸਵਾਗਤ।
ਜੀ ਜੋਗੀ ਜੀ, ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਨਾ ਰੌਣਕਾਂ ਲੱਗੀਆਂ ਹੋਈਆਂ ਨੇ, ਹੋਲੇ ਮਹੱਲੇ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਨਤਮਸਤਕ ਹੋਣ ਪਹੁੰਚ ਰਹੀ ਹੈ।
ਬਿਲਕੁਲ, ਦੇਖੋ ਹਿਨਾ ਜੀ, ਇੱਥੇ ਗੱਲ ਪਤਾ ਕੀ ਆ ਕਿ ਇਹ ਜਿਹੜਾ ਹੋਲਾ ਮਹੱਲਾ, ਸਭ ਤੋਂ ਪਹਿਲਾਂ ਤਾਂ ਅਸੀਂ ਹੋਲੇ ਮਹੱਲੇ ਦੀਆਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ, ਕਿਉਂਕਿ ਇਹ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਆ।
ਪਰ ਜੀ, ਵਧਾਈਆਂ ਦਿੰਦੇ ਹਾਂ, ਬਿਲਕੁਲ ਜੀ।
ਜਿਹੜਾ ਹੋਲਾ ਮਹੱਲਾ ਇੱਕ ਬਹੁਤ ਵੱਡਾ ਕੌਮੀ ਤਿਉਹਾਰ ਜਿਹੜਾ ਆ, ਇੱਕ ਮਰਦਊਪੁਣਾ ਇੱਕ ਐਸੀ ਕੌਮ ਦੇ ਵਿੱਚ ਭਰ ਦੇਣਾ ਕਿ ਜਿਹੜੀ ਕੌਮ ਆਪਣੇ ਹੱਕਾਂ ਦੇ ਲਈ ਨਹੀਂ, ਦੂਸਰਿਆਂ ਦੇ ਹੱਕਾਂ ਦੇ ਲਈ ਵੀ ਜੂਝਣਾ ਸਿੱਖ ਗਈ।
ਹੂੰ ਹੂੰ ਜੀ
ਇਹ ਗੁਰੂ ਸਾਹਿਬ ਦੀ ਇੱਕ ਬਹੁਤ ਵੱਡੀ ਬਖਸ਼ਿਸ਼ ਹੋਲਾ ਮਹੱਲਾ ਜਿਹੜਾ ਇਹ ਸਾਨੂੰ ਇੱਕ ਆਮ ਤੌਰ ਤੇ ਤਿਉਹਾਰ ਹੋਲੀ ਮਨਾਉਂਦੇ ਨਾ, ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਇਸ ਤਿਉਹਾਰ ਦੇ ਰੰਗ ਬਦਲੇ ਕਿ ਇਹ ਮਰਦਊਪੁਣੇ ਦਾ, ਸੂਰਮਗਤੀ ਦਾ, ਜਾਹੋ ਜਲਾਲ ਦਾ ਇੱਕ ਪ੍ਰਤੀਕ ਬਣ ਗਿਆ ਹੋਲਾ ਮਹੱਲਾ।
ਹੂੰ ਜੀ ਹੂੰ ਜੀ ਜੀ ਹੂੰ ਜੀ
ਔਰ ਸੱਚੀ ਮੁੱਚੀ ਜਿਵੇਂ ਤੁਸੀਂ ਕਿਹਾ, ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਜੀ ਬਿਲਕੁਲ, ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਉੱਥੇ ਪਹੁੰਚਦੇ ਨੇ ਨਤਮਸਤਕ ਹੋਣ ਵਾਸਤੇ।
ਜੀ ਜੀ
ਪਰ ਇੱਥੇ ਹੁਣ ਆਪਾਂ ਇਹ ਵੀ ਗੱਲ ਕਰ ਲਈਏ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਜਾਂਦੇ ਨੇ, ਰਾਹ ਦੇ ਵਿੱਚ ਉਹ ਕਿਸ ਤਰੀਕੇ ਜਾਂਦੇ ਨੇ, ਉਹਨਾਂ ਦੇ ਤਰੀਕੇ ਬੜੇ ਗਲਤ ਹੁੰਦੇ ਨੇ।
ਜੀ ਹੂੰ
ਹੁਣ ਲੋਕ ਜਿਹੜੇ ਨੇ ਉਹ ਆਪੋ ਆਪਣੇ ਟਰੈਕਟਰ ਟਰਾਲੀਆਂ ਦੇ ਉੱਤੇ, ਬੱਸਾਂ ਦੇ ਉੱਤੇ, ਸਕੂਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਕੇਸਰੀ ਤੇ ਨੀਲੇ ਰੰਗ ਦੇ ਝੰਡੇ ਲਗਾ ਕੇ ਜਾਂਦੇ ਹੁੰਦੇ ਨੇ।
ਜੀ
ਪਰ ਤੁਸੀਂ ਵੀ ਇਹ ਦੇਖਿਆ ਹੋਣਾ ਆ ਆਉਂਦੇ ਜਾਂਦੇ, ਮੈਂ ਬੀਤੇ ਦਿਨੀ ਵੀ ਦੇਖਿਆ ਸੀਗਾ ਜਦੋਂ ਵੱਡੀ ਗਿਣਤੀ ਦੇ ਵਿੱਚ ਮੁੰਡਿਆਂ ਦੀ ਟੋਲੀ ਜਿਹੜੀ ਸੀਗੀ ਉਹ ਹੁੱਲੜਬਾਜ਼ੀ ਕਰਦੇ ਹੋਏ ਜਾ ਰਹੀ ਸੀ ਤੇ ਪਤਾ ਵੀ ਲੱਗਦਾ ਸੀ ਕਿ ਉਹ ਹੋਲੇ ਮਹੱਲੇ ਨੂੰ ਜਾ ਰਹੇ ਆ।
ਹੂੰ ਹੂੰ ਹੂੰ
ਟਰੈਕਟਰ ਟਰਾਲੀਆਂ ਦੇ ਉੱਤੇ ਉੱਚੀ ਉੱਚੀ ਗੀਤ ਲੱਗੇ ਹੋਏ ਸੀ ਤੇ ਉਹਨਾਂ ਟਰੈਕਟਰ ਟਰਾਲੀਆਂ ਦੇ ਪਿੱਛੇ ਹੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਸੀਗੇ। ਮੋਟਰਸਾਈਕਲਾਂ ਦੇ ਉੱਤੇ ਨੀਲੇ ਤੇ ਕੇਸਰੀ ਰੰਗ ਦੇ ਝੰਡੇ ਲੱਗੇ ਹੋਏ ਸੀ, ਜਿੱਥੋਂ ਪਤਾ ਲੱਗਦਾ ਸੀ ਕਿ ਉਹ ਤਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਤੇ ਜਾ ਰਹੇ ਨੇ।
ਜੀ
ਇੱਥੇ ਕਿਤੇ ਨਾ ਕਿਤੇ ਇਹ ਤਰੀਕਾ ਗਲਤ ਹੈ, ਪਰ ਇਹਨਾਂ ਨੂੰ ਖਾਮਿਆਜ਼ਾ ਵੀ ਬਹੁਤ ਵਾਰ ਭੁਗਤਣਾ ਪੈਂਦਾ ਹੈ।
ਹੂੰ ਬਿਲਕੁਲ। ਦੇਖੋ, ਤੁਸੀਂ ਗੱਲ ਕੀਤੀ ਨਾ ਸੰਗਤ, ਸੰਗਤ ਤੇ ਭੀੜ, ਬਹੁਤ ਵੱਡਾ ਫਰਕ ਆ।
ਫਰਕ ਹੈ। ਜੀ
ਤੁਸੀਂ ਇਹ ਵੀ ਗੱਲ ਕਹੀ ਆ, ਤੁਹਾਡੀਆਂ ਗੱਲਾਂ ਚੋਂ ਹੀ ਗੱਲਾਂ ਆ।
ਜੀ
ਤੁਸੀਂ ਕਿਹਾ ਕਿ ਮੈਨੂੰ ਇਹ ਲੱਗਾ ਕਿ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਆ, ਲੱਗਦਾ ਪਤਾ ਨਾ ਦੇਖ ਕੇ।
ਲੱਗਦਾ ਪਤਾ ਦੇਖ ਕੇ। ਹੂੰ ਹੂੰ
ਹੁਣ ਦੇਖੋ, ਸਾਨੂੰ ਉਹਨਾਂ ਦਾ ਪਤਾ ਲੱਗਦਾ ਹੈ ਕਿ ਉਹ ਜਾ ਰਹੇ ਆ, ਪਰ ਉਹ ਸੰਗਤ ਰੂਪੀ ਨਹੀਂ ਜਾ ਰਹੇ।
ਜਾ ਰਹੇ ਨੇ। ਹੂੰ।
ਉਹ ਇੱਕ ਭੀੜ ਹੁੱਲੜਬਾਜ਼ਾਂ ਦੀ, ਉਹ ਭੀੜ ਜਿਹੜੀ ਮੰਡੀਰ ਦੀ। ਔਰ ਤੁਸੀਂ ਇੱਕ ਗੱਲ ਨੋਟ ਰੱਖਿਓ ਕਿ ਭੀੜ ਦੇ ਨਾਲੋਂ ਅਲੱਗ ਕਰਕੇ ਦਸ਼ਮੇਸ਼ ਪਿਤਾ ਜੀ ਨੇ ਭੀੜ ਦੇ ਨਾਲੋਂ ਅਲੱਗ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ, Sikh ਨੂੰ ਇੱਕ ਵੱਖਰਾ ਰੂਪ ਸਰੂਪ ਬਖਸ਼ਿਆ।
ਜੀ। ਹੂੰ।
ਹੁਣ ਜੇਕਰ ਉਹ ਭੀੜ ਦਾ ਹਿੱਸਾ ਬਣੇਗਾ ਤਾਂ ਭੀੜ ਦੇ ਵਿੱਚੋਂ ਪਛਾਣਿਆ ਨਹੀਂ ਜਾਏਗਾ, ਸੰਗਤ ਦੇ ਰੂਪ ਦੇ ਵਿੱਚ ਜਾਏਗਾ, ਇੱਕ ਨਿਮਾਣਾ Sikh ਬਣ ਕੇ ਜਾਏਗਾ, ਝੋਲੀਆਂ ਭਰ ਕੇ ਆਏਗਾ।
ਜੀ। ਹੂੰ। ਹੂੰ।
ਹੁਣ ਜਿਹੜੇ ਤੁਸੀਂ ਦੱਸਦੇ ਹੋ ਕਿ ਇਹ ਮੋਟਰਸਾਈਕਲਾਂ ਤੇ ਜਾਂਦੇ ਐ, ਟਰੈਕਟਰਾਂ ਟਰਾਲੀਆਂ ਤੇ ਜਾਂਦੇ, ਠੀਕ ਹੈ, ਸੰਗਤ ਜਿਸ ਤਰ੍ਹਾਂ ਦਾ ਵੀ ਜਿਹਦੇ ਕੋਲ ਕੋਈ ਸਾਧਨ ਹੈਗਾ ਜਾ ਸਕਦੀ, ਪਰ ਪ੍ਰਸ਼ਾਸਨ ਵੱਲੋਂ ਇਹ ਉਚੇਚੇ ਤੌਰ ਤੇ ਇਹ ਕਿਹਾ ਗਿਆ ਹੋਇਆ ਸੀਗਾ, ਡਬਲ ਡੈਕਰ ਕੋਈ ਟਰੱਕ ਜਾਂ ਟਰਾਲੀਆਂ ਦੇ ਵਿੱਚ ਉਹ ਫੱਟੇ ਜਿਹੇ ਲਾ ਕੇ ਜਿਹੜੇ ਚੱਲ ਜਾਂਦੇ ਉਹ ਨਹੀਂ ਆਉਣ ਦਿੱਤੇ ਜਾਣਗੇ, ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਕਰਨ ਵਾਲੇ ਨਹੀਂ ਵੜਨ ਦਿੱਤੇ ਜਾਣਗੇ।
ਜਾ ਸਕਦੇ ਨੇ। ਹੂੰ। ਜੀ। ਜੀ। ਹੂੰ।
ਸਾਰੀ ਪੁਲਿਸ ਨੂੰ ਵੱਖੋ ਵੱਖਰੇ ਜ਼ਿਲ੍ਹਿਆਂ ਦੀ ਨੂੰ ਇਹ ਖਾਸ ਹਦਾਇਤਾਂ ਸੀ ਕਿ ਇਸ ਵਾਰ ਉੱਥੇ ਹੁੱਲੜਬਾਜ਼ੀ ਹੋਣ ਨਹੀਂ ਦੇਣੀ।
ਹੂੰ।
ਪਰ ਟਲਦੇ ਕਿੱਥੇ ਲੋਕ, ਇਹ ਲੋਕ ਟਲਦੇ ਨਹੀਂ।
ਜੀ। ਨਹੀਂ ਟਲਦੇ।
ਦੇਖੋ ਤੁਸੀਂ ਉੱਥੇ ਜਾਓ, ਤੁਸੀਂ ਮੰਨ ਲਓ ਜਿਹੜੇ ਉਹ ਵਾਪਸ ਆਉਂਦੇ ਆ ਨਾ, ਉਹਨਾਂ ਨੂੰ ਇੱਕ ਵਾਰੀ ਪੁੱਛ ਕੇ ਦੇਖਿਓ, ਬਹੁਤ ਸਾਰੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਕਿ ਭਾਈ ਜਦੋਂ ਤੁਸੀਂ ਆਏ ਹੋ ਹੋਲਾ ਮਹੱਲਾ ਮਨਾ ਕੇ, ਇਹਦਾ ਅਰਥ ਕੀ ਹੈ, ਇਹਦਾ ਮਨੋਰਥ ਕੀ ਹੈ, ਇਹਦਾ ਫਲਸਫਾ ਕੀ ਹੈ, ਇਹ ਕਿਉਂ ਸ਼ੁਰੂ ਹੋਇਆ, ਕਿਹਨੇ ਸ਼ੁਰੂ ਕੀਤਾ, ਕਦੋਂ ਸ਼ੁਰੂ ਹੋਇਆ, ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿਸੇ ਨੂੰ,
ਹੂੰ। ਜੀ। ਕੀ ਅਰਥ ਹੈ, ਬਿਲਕੁਲ। ਹੂੰ। ਇਤਿਹਾਸ ਕੀ ਹੈ, ਜੀ। ਕਿਸੇ ਨੂੰ ਨਹੀਂ ਪਤਾ ਹੋਣਾ, ਕਿਸੇ ਨੂੰ ਵੀ ਨਹੀਂ ਪਤਾ ਹੋਣਾ।
ਹਨਾ।
ਜੀ।
ਇਹੀ ਗੱਲ ਹੈ ਨਾ ਕਿ ਇਹ ਜਿਹੜੀਆਂ ਉੱਥੇ ਭੀੜਾਂ ਦੀ ਜ਼ਰੂਰਤ ਨਹੀਂ, ਕਿਉਂਕਿ ਭੀੜ ਹਮੇਸ਼ਾ ਭੀੜ ਨੂੰ ਹੀ ਪੈਂਦੀ ਹੈ।
ਹੂੰ। ਜੀ, ਬਿਲਕੁਲ ਸਹੀ ਕਿਹਾ।
ਤੇ ਜਦੋਂ ਤੁਸੀਂ ਗੁਰੂ ਦੇ Sikh ਬਣ ਕੇ ਜਾਓਗੇ, ਗੁਰੂ ਦੀਆਂ ਲਾਡਲੀਆਂ ਫੌਜਾਂ ਵਾਂਗੂ ਜਾਓਗੇ, ਤਾਂ ਉਸ ਵੇਲੇ ਭੀੜਾਂ ਤੁਹਾਡੇ ਮੂਹਰੇ ਮੂਹਰੇ ਨੱਠਦੀਆਂ।
ਹੂੰ। ਹੂੰ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਥੇ ਤਾਂ ਉਹ ਹਾਲ ਆ, ਜਦੋਂ ਤੱਕ ਆਪਣੇ ਨਾਲ ਕੋਈ ਵੱਡਾ ਹਾਦਸਾ ਨਾ ਵਾਪਰ ਜਾਊਗਾ ਉਦੋਂ ਤੱਕ ਅਸੀਂ ਰੁਕਣਾ ਨਹੀਂ, ਉਦੋਂ ਤੱਕ ਅਸੀਂ ਪਿੱਛੇ ਨਹੀਂ ਹਟਣਾ।
ਜੀ। ਹੂੰ। ਜੀ।
ਹੁਣ ਬੀਤੇ ਦਿਨ ਖਬਰ ਸਾਹਮਣੇ ਆਈ ਕਿ ਇੱਕ ਮੁੰਡਾ ਜਿਹੜਾ ਆ, ਨੌਜਵਾਨ ਜਿਹੜਾ, ਉਹ ਹੁੱਲੜਬਾਜੀ ਕਰ ਰਿਹਾ ਸੀ, ਉਹਦੀ ਮੌਤ ਹੋ ਗਈ ਹੈ।
ਜੀ।
ਤਰਨਤਾਰਨ ਦਾ ਉਹ ਮੁੰਡਾ ਸੀਗਾ।
ਹੂੰ।
ਹਾਲਾਂਕਿ ਕੀ ਹੋਇਆ ਉੱਥੇ ਸਾਨੂੰ ਨਹੀਂ ਪਤਾ।
ਹੂੰ।
ਫਿਰ ਉਸ ਤੋਂ ਬਾਅਦ, ਇਸ ਤੋਂ ਪਹਿਲਾਂ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਬਹੁਤ ਹਾਦਸੇ ਵਾਪਰੇ, ਟਰੈਕਟਰ ਪਲਟ ਗਏ, ਰਫ਼ਤਾਰ ਜਿਹੜੀ ਸੀਗੀ ਉਹਨਾਂ ਦੀ ਕਾਫੀ ਜ਼ਿਆਦਾ ਤੇਜ਼ ਸੀਗੀ।
ਜੀ। ਜੀ। ਹੂੰ। ਹੂੰ।
ਹੁਣ ਇਹ ਕੀ ਕਰਦੇ ਨੇ ਜਿਹੜੇ ਮੁੰਡੇ ਹੁੰਦੇ ਨੇ, ਲੜਾਈ ਵੀ ਹੋਈ ਸੀ ਬਿਲਕੁਲ।
ਇੱਕ ਲੜਾਈ ਵੀ ਹੋਈ ਸੀਗੀ। ਜੀ।
ਹੁਣ ਇਹ ਮੁੰਡੇ ਕੀ ਕਰਦੇ ਨੇ, ਆਪਸ ਦੇ ਵਿੱਚ ਨਾ ਰੇਸਾਂ ਲਗਾਉਣ ਲੱਗ ਜਾਂਦੇ ਨੇ।
ਜੀ।
ਉਹ ਨੈਸ਼ਨਲ ਹਾਈਵੇ ਆ, ਹਨਾ, ਉੱਥੇ ਹੋਰ ਵੀ ਬਹੁਤ ਸਾਰੇ ਲੋਕ ਨੇ, ਤੁਸੀਂ ਉੱਤੇ ਕੀ ਕਰ ਰਹੇ ਆ, ਤੁਸੀਂ ਰੇਸਾਂ ਲਗਾ ਰਹੇ ਆ, ਹੋਰ ਵੀ ਬਹੁਤ ਸਾਰੇ ਵਾਹਨ ਆ ਰਹੇ ਆ।
ਹੂੰ। ਜੀ। ਜੀ।
ਹੁਣ ਜਿਹੜੇ ਲੋਕ ਉੱਥੇ ਲੰਘ ਰਹੇ ਨੇ, ਹੁਣ ਲੰਘਣਾ ਤਾਂ ਉੱਥੋਂ ਹੀ ਆ ਸਾਰਿਆਂ ਨੇ, ਉਹ ਵੀ ਵਿਚਾਰੇ ਲਪੇਟ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ।
ਜੀ। ਜੀ। ਜੀ।
ਹੁਣ ਇਹਨਾਂ ਨੇ ਆਪਣੀ ਵੀ ਜਾਨ ਗਵਾਈ, ਦੂਜਿਆਂ ਦੀ ਜਾਨ ਜਿਹੜੀ ਸੀਗੀ ਉਹ ਵੀ ਖਤਰੇ ਦੇ ਵਿੱਚ ਪਾ ਦਿੱਤੀ, ਤੇ ਬਹੁਤ ਸਾਰਿਆਂ ਦੀ ਜਾਨ ਤਾਂ ਚਲੀ ਵੀ ਜਾਂਦੀ ਹੈ।
ਹੂੰ। ਜੀ।
ਇਸ ਵਾਰ ਵੀ ਕਈ ਹਾਦਸੇ ਵਾਪਰੇ ਨੇ। ਬੀਤੇ ਕੱਲ ਇੱਕ ਖਬਰ ਸਾਹਮਣੇ ਆਈ ਸੀ ਸ਼ਾਮ ਨੂੰ, ਬੀਤੀ ਸ਼ਾਮ ਨੂੰ, ਜਦੋਂ ਹੋਲੇ ਮਹੱਲੇ ਨੂੰ ਜਾ ਰਹੇ ਸੀਗੇ ਤਾਂ ਟੱਕਰ ਹੋ ਗਈ ਸੀਗੀ।
ਹੂੰ ਹੂੰ
ਟੋਚਨ ਮੁਕਾਬਲੇ ਵੀ ਇਹ ਕਰਨ ਲੱਗ ਜਾਂਦੇ ਨੇ ਰਾਹਾਂ ਦੇ ਵਿੱਚ ਰੁਕ ਰੁਕ ਕੇ, ਵੱਡੇ ਵੱਡੇ ਗਰਾਊਂਡ ਦੇਖਦੇ ਨੇ ਖਾਲੀ ਪਏ ਨੇ ਤੇ ਫਿਰ ਉੱਥੇ ਵੱਡੀ ਭੀੜ ਇਕੱਠੀ ਹੋਈ ਹੁੰਦੀ ਹੈ, ਤੇ ਉਹ ਸਭ ਕੁਝ ਦੇਖ ਕੇ ਬਾਕੀ ਲੋਕ ਕੀ ਸੋਚਦੇ ਹੋਣਗੇ?
ਹੂੰ ਹੂੰ ਦੇਖੋ, ਗੱਲ ਇਹ ਹੈ ਕਿ ਇਹ ਜਿਹੜੇ ਹੁਣ ਨਵੀਆਂ ਜਿਹੜੀਆਂ ਪਿਰਤਾਂ ਪੈ ਰਹੀਆਂ ਨੇ, ਇਹ ਬੇਹੱਦ ਮਾੜੀਆਂ ਨੇ।
ਹੂੰ
ਇਹਨਾਂ ਨੂੰ ਥੋੜ੍ਹਾ ਜਿਹਾ ਬਚਾਉਣ ਦੇ ਲਈ, ਕਿਉਂਕਿ ਸਾਡੀ ਉਹੀ ਖਾਲਸਾਈ ਸ਼ਾਨੋ ਸ਼ੌਕਤ ਹੈ ਜੋ ਜਾਹੋ ਜਲਾਲ ਹੈ ਜੋ ਉਹ ਬਰਕਰਾਰ ਰਵੇ।
ਹੂੰ
ਹੁਣ ਪ੍ਰਸ਼ਾਸਨ ਥੋੜ੍ਹਾ ਦੱਸੂਗਾ ਵੀ ਤੁਸੀਂ ਆਪਣੇ ਜੋੜ ਮੇਲੇ ਕਿਵੇਂ ਮਨਾਉਣੇ ਆ, ਇਹ ਪੁਲਿਸ ਥੋੜ੍ਹਾ ਤੁਹਾਨੂੰ ਦੱਸੇਗੀ ਵੀ ਤੁਸੀਂ ਕਿਵੇਂ ਮਨਾਉਣੇ ਆ।
ਜੀ। ਹੂੰ
ਜਦੋਂ ਕਿਸੇ ਕੋਈ ਹੋਰ ਦੂਸਰੇ ਧਰਮ ਦਾ ਕੋਈ ਵੀ ਕੋਈ ਤਿਉਹਾਰ ਹੁੰਦਾ ਹੈ, ਕੋਈ ਧਾਰਮਿਕ ਕੋਈ ਉਹਨਾਂ ਦਾ ਹੁੰਦਾ ਹੈ, ਕੋਈ ਦਿਨ ਦਿਹਾੜਾ ਹੁੰਦਾ ਹੈ, ਉਹਨਾਂ ਨੂੰ ਕੋਈ ਦੱਸਣਾ ਥੋੜ੍ਹਾ ਪੈਂਦਾ ਵੀ ਇੱਦਾਂ ਮਨਾਓ।
ਜੀ।
ਇਹ ਖਾਸ ਤੌਰ ਤੇ ਸਾਨੂੰ ਹੀ ਕਿਉਂ ਦੱਸਣਾ ਪੈਂਦਾ ਕਿ ਭਾਈ ਤੁਸੀਂ ਇਹਨੂੰ ਇੱਦਾਂ ਨਹੀਂ ਤਾਂ ਇੱਦਾਂ ਮਨਾਉਣਾ।
ਹੂੰ ਏਦਾਂ ਮਨਾਓ।
ਜਦੋਂ ਕਿਤੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੀ ਉਹ ਸਭਾਵਾਂ ਦੇ ਦਿਨ ਚੱਲਦੇ ਨੇ, ਉਦੋਂ ਵੀ ਦੱਸਣਾ ਪੈਂਦਾ ਕਿ ਭਾਈ ਇੱਦਾਂ ਨਾ ਇੱਦਾਂ ਕਰੋ।
ਜੀ।
ਜਦੋਂ ਹੋਲਾ ਮਹੱਲਾ ਆਉਂਦਾ ਉਦੋਂ ਵੀ ਦੱਸਣਾ ਪੈਂਦਾ ਇੱਦਾਂ ਨਹੀਂ ਇੱਦਾਂ ਕਰੋ।
ਹੂੰ
ਜਦੋਂ ਵਿਸਾਖੀ ਦਾ ਪਾਵਨ ਪਵਿੱਤਰ ਦਿਹਾੜਾ ਆਉਂਦਾ, ਹੁਣ ਆ ਜਾਣਾ ਆ, ਫੇਰ ਦੱਸਣਾ ਪੈਣਾ ਵੀ ਭਾਈ ਇੱਦਾਂ ਨਹੀਂ ਤਾਂ ਇੱਦਾਂ ਕਰੋ।
ਫੇਰ ਦੱਸਣਾ ਪੈਣਾ, ਬਿਲਕੁਲ।
ਕਿਉਂ, ਕਸਰ ਕਿੱਥੇ ਹੈ?
ਹੂੰ
ਇਹਨਾਂ ਲੋਕਾਂ ਨੂੰ ਪਤਾ ਨਹੀਂ ਵੀ ਇਹ ਕਿਹੜੀਆਂ ਕੁਰਬਾਨੀਆਂ ਦੇ ਕੇ ਜਾਂ ਕਿਉਂ ਜਾਂ ਕਿਸ ਫਲਸਫੇ ਦੇ ਨਾਲ ਇਹ ਦਿਨ ਤਿਉਹਾਰ ਬਣਾਏ ਗਏ ਨੇ, ਤੁਹਾਨੂੰ ਦਿੱਤੇ ਗਏ ਨੇ ਮੰਨਣ ਦੇ ਵਾਸਤੇ।
ਹੂੰ ਜੀ।
ਤੁਹਾਨੂੰ ਪਤਾ ਨਹੀਂ ਹੈ ਵੀ ਇਹ ਕਿਸ ਤਰ੍ਹਾਂ ਮਨਾਉਣੇ ਨੇ।
ਹੂੰ
ਇਹਨਾਂ ਲੋਕਾਂ ਨੂੰ ਜਿੱਥੇ ਮੈਂ ਕਹਿੰਦਾ ਕਿ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਚੰਗਾ ਡੰਡਾ ਨਹੀਂ ਟੱਕਰਿਆ।
ਹੂੰ ਜੀ।
ਜੇਕਰ ਚੰਗਾ ਡੰਡਾ ਤਕੜਾ ਇਹਨਾਂ ਨੂੰ ਟੱਕਰ ਜਵੇ, ਪਹਿਲਾਂ ਤਾਂ ਘਰੋਂ ਟੱਕਰੇ, ਰਾਸਤੇ ਦੇ ਵਿੱਚ ਵੀ।
ਹੂੰ ਜੀ। ਨਹੀਂ ਸੁਣਦੇ ਘਰਦਿਆਂ ਨੂੰ ਤਾਂ ਕੁਝ ਸਮਝਦੇ ਹੀ ਨਹੀਂ।
ਦੇਖੋ, ਗੱਲ ਇਹ ਹੈ ਨਾ, ਇਸ ਤਰ੍ਹਾਂ ਹੈ ਹਿਨਾ ਜੀ ਕਿ ਘਰ ਦੇ ਵੀ ਉਦੋਂ ਰੌਲਾ ਪਾਉਂਦੇ ਆ ਜਦੋਂ ਉਹ ਘਰਦਿਆਂ ਦੇ ਬਰਾਬਰ ਦੇ ਹੋ ਜਾਂਦੇ ਆ।
ਜੀ। ਹੂੰ ਜੀ।
ਜੇਕਰ ਆਪਾਂ ਪਿਉਂਦ ਸ਼ੁਰੂ ਤੋਂ ਹੀ ਚੰਗੀ ਚਾੜੀਏ ਤਾਂ ਬੂਟਾ ਕਲਮਾਂ ਜਿਹੜੀਆਂ ਉਹ ਚੰਗੀਆਂ ਹੋ ਜਾਂਦੀਆਂ।
ਗੱਲ ਇਹ ਵੀ ਹੈ, ਬਿਲਕੁਲ ਬਿਲਕੁਲ।
ਤੇ ਜੇਕਰ ਅਸੀਂ ਬੱਚਿਆਂ ਤੇ ਆਪਾਂ ਅੱਖ ਹੀ ਨਾ ਰੱਖੀ, ਹਨਾ, ਉਹ ਕਹਿੰਦਾ ਕਿ ਵਿੱਚ ਪਰਦੇਸਾਂ ਆ ਕੇ ਮੂਲ ਵਿਆਜ ਗਵਾ ਬੈਠੇ, ਡਾਲਰ ਪਾਉਂਡ ਤੱਕ ਕਰ ਲੈ ਇਕੱਠੇ, ਹੱਥੋਂ ਔਲਾਦ ਗਵਾ ਬੈਠੇ।
ਹੂੰ ਜੀ।
ਅਸੀਂ ਚਾਹੇ ਇੱਧਰ ਬੈਠੇ ਹੋਈਏ ਜਾਂ ਕਿਸੇ ਵੀ ਥਾਂ ਤੇ ਬੈਠੇ ਹੋਈਏ, ਅਸੀਂ ਆਪਣੀ ਔਲਾਦ ਦੇ ਉੱਪਰੋਂ ਅੱਖ ਚੱਕ ਲਈ, ਉਹਨਾਂ ਤੇ ਪਹਿਰੇਦਾਰੀ ਛੱਡ ਦਿੱਤੀ ਹੈ, ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਨਿਗਰਾਨੀ ਕਰਨੀ ਬੰਦ ਕਰ ਦਿੱਤੀ ਹੈ।
ਹੂੰ ਜੀ।
ਇਸੇ ਕਰਕੇ ਵਿਗੜੇ ਹੋਏ ਨੇ।
ਹੂੰ
ਨਾ ਤੇ ਮਾਂ-ਬਾਪ ਨੂੰ ਆਪ ਪਤਾ, ਮਾਫ ਕਰਨਾ ਬਹੁਤਿਆਂ ਦੀ ਗੱਲ ਕਰ ਰਿਹਾ ਮੈਂ, ਸਾਰਿਆਂ ਦੀ ਨਹੀਂ।
ਜੀ। ਜੀ।
ਬਹੁਤਿਆਂ ਨੂੰ ਨਾ ਤਾਂ ਆਪ ਪਤਾ ਤੇ ਨਾ ਹੀ ਉਹ ਆਪਣੇ ਬੱਚਿਆਂ ਨੂੰ ਦੱਸਦੇ ਕੋਲ ਬਿਠਾ ਕੇ।
ਹੂੰ
ਘੱਟੋ ਘੱਟ ਤੁਸੀਂ ਆਪ ਹੀ ਪੜ੍ਹ ਲਓ, ਪੜ੍ਹ ਕੇ ਦੱਸ ਦਿਓ ਉਹਨਾਂ ਨੂੰ ਕਿ ਜਦੋਂ ਤੁਹਾਡਾ ਬੱਚਾ ਕਿਤੇ ਜਾਵੇ, ਭਾਵੇਂ ਉਹਦੇ ਮੋਟਰਸਾਈਕਲ ਤੇ ਕੇਸਰੀ ਨਿਸ਼ਾਨ ਸਾਹਿਬ ਲੱਗਾ ਹੋਵੇ, ਉਹਦੇ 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 ਝੂਲਦਾ ਹੋਵੇ, ਪਰ ਚੱਕਰ ਹੈ ਕਿ ਉਹ ਜਾਵੇ ਇਸ ਤਰੀਕੇ ਦੇ ਨਾਲ ਕਿ ਉਹ ਸੰਗਤ ਦਾ ਰੂਪ ਲੱਗੇ, ਉਹ ਉੱਥੇ ਜਾ ਕੇ ਕੁਝ ਸਿੱਖਣ ਨੂੰ ਜਾਵੇ।
ਜੀ। ਹੂੰ ਜੀ। ਹੂੰ
ਹੁਣ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਬੇਨਤੀ ਕੀਤੀ ਕਿ ਬੱਚਾ ਕੋਈ ਵੀ ਹੋਵੇ ਉਹ ਸਿਰ ਤੇ ਦਸਤਾਰ ਸਜਾ ਕੇ ਆਵੇ।
ਹੂੰ
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਹੈ।
ਜੀ।
ਇੱਕ ਤੁਸੀਂ ਦੇਖੋ, ਹਿੰਦੂ ਦੇ ਬੱਚੇ ਨੂੰ ਕਹਿਣਾ ਨਹੀਂ ਪੈਂਦਾ ਹਿੰਦੂ ਬਣ, ਮੁਸਲਮਾਨ ਦੇ ਬੱਚੇ ਨੂੰ ਕਹਿਣਾ ਨਹੀਂ ਪੈਂਦਾ ਮੁਸਲਮਾਨ ਬਣ, ਈਸਾਈ ਦੇ ਬੱਚੇ ਨੂੰ ਕਹਿਣਾ ਨਹੀਂ ਪੈਂਦਾ ਈਸਾਈ ਬਣ, Sikh ਦੇ ਬੱਚੇ ਨੂੰ ਕਹਿਣਾ ਪੈਂਦਾ Sikh ਬਣ ਜਾ।
ਜੀ। ਹੂੰ। ਜੀ। ਹੂੰ ਜੀ।
ਹੈ ਤਾਂ ਸਾਡੇ ਲਈ ਇਹ ਮਾੜੀ ਗੱਲ ਹੈ, ਉਹਦੇ ਵਿੱਚ ਮੈਂ ਖੁਦ ਸ਼ਾਮਲ ਹਾਂ।
ਹੂੰ।
ਪਰ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਅੱਗੇ ਵਧੀਏ ਤਾਂ ਸਾਨੂੰ ਸੋਚਾਂ ਵਿਚਾਰਾਂ ਕਰਨੇ ਪਏ।
ਹੂੰ।
ਉਹਨਾਂ ਨੇ ਕਿਹਾ ਵੀ ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਹੋਵੋ, ਪਰ ਦਸਤਾਰ ਸਿਰ ਤੇ ਜ਼ਰੂਰ ਸਜਾ ਕੇ ਆਇਓ।
ਹੂੰ। ਜੀ।
ਜਾਓ ਉੱਥੇ ਤੁਸੀਂ ਹੋਲੇ ਮਹੱਲੇ ਤੇ ਜਾਓ, ਸੰਗਤ ਰੂਪ ਬਣ ਕੇ ਜਾਓ, ਸਿਰਾਂ ਤੇ ਦਸਤਾਰਾਂ ਸਜਾ ਕੇ ਜਾਓ, ਉੱਥੇ ਪਤਾ ਲੱਗੇ ਕਿ ਹਾਂ ਭਾਈ ਇਹ ਗੁਰੂ ਸਾਹਿਬ ਤੁਹਾਨੂੰ ਉਡੀਕਣ ਕੇ ਮੇਰੇ Sikh ਤੁਰੇ ਫਿਰਦੇ ਆ, ਇਹ ਅੱਜ ਹੋਲਾ ਮਹੱਲਾ ਇਹ ਮਨਾਉਣ ਆਏ ਆ, ਇਹ ਪੁਰਾਣੀਆਂ ਰਵਾਇਤਾਂ ਨੂੰ ਕਾਇਮ ਕਰਨ ਆਏ ਆ।
ਹੂੰ। ਜੀ, ਬਿਲਕੁਲ। ਹੂੰ। ਹੂੰ। ਬਿਲਕੁਲ।
ਪੁਰਾਣੀਆਂ ਰਵਾਇਤਾਂ ਨੂੰ ਕਾਇਮ ਕਰਨ ਦੇ ਵਾਸਤੇ ਤੁਹਾਨੂੰ ਕੋਈ ਵੱਡੇ ਇਕੱਠ ਦਾ ਸੱਦਾ ਨਾ ਦੇਣਾ ਪਵੇ।
ਜੀ, ਦੇਖੋ, ਇੱਥੇ ਨਤਮਸਤਕ ਹੋਣ ਜਾਣਾ ਆ, ਤੁਸੀਂ ਕੋਈ ਇੰਜੋਇਮੈਂਟ ਕਰਨ ਥੋੜ੍ਹਾ ਜਾ ਰਹੇ ਹੋ।
ਨਹੀਂ, ਉਹ ਪਿਕਨਿਕ ਦੀ ਥਾਂ ਥੋੜ੍ਹਾ ਆ।
ਜੀ, ਪਿਕਨਿਕ ਦੀ ਥਾਂ ਥੋੜ੍ਹਾ ਆ, ਤੁਸੀਂ ਇਹ ਛੁੱਟੀਆਂ ਮਨਾਉਣ ਥੋੜ੍ਹਾ ਜਾ ਰਹੇ ਹੋ ਉੱਥੇ, ਤੁਸੀਂ ਐਂਟਰਟੇਨਮੈਂਟ ਵਾਸਤੇ ਥੋੜ੍ਹਾ ਜਾ ਰਹੇ ਆ।
ਹਾਂ ਜੀ ਜੀ, ਨਹੀਂ,
ਤੁਹਾਨੂੰ ਗੁਰੂ ਨੇ ਸੱਦਿਆ ਆ, ਤੁਸੀਂ ਸੰਗਤ ਰੂਪ ਦੇ ਵਿੱਚ ਜਾਓ ਉੱਥੇ।
ਹੂੰ, ਜੀ ਜੀ,
ਤੁਸੀਂ ਟਰੈਕਟਰ ਟਰਾਲੀਆਂ ਦੇ ਉੱਤੇ ਉੱਚੀ ਉੱਚੀ ਗੀਤ ਲਾ ਕੇ ਸਾਬਤ ਕੀ ਕਰਦੇ ਆ, ਮੈਨੂੰ ਤਾਂ ਆ ਨਹੀਂ ਸਮਝ ਆਈ।
ਬਿਲਕੁਲ ਜੀ,
ਫਿਰ ਦੂਜੀ ਗੱਲ, ਇੱਥੇ ਆਪਾਂ ਗੱਲ ਕਰੀਏ, ਮੈਂ ਆਪਣੀ ਗੱਲ ਕਰਾਂ ਜੇਕਰ, ਤਾਂ ਮੇਰੇ ਮਾਪੇ ਤਾਂ ਮੈਨੂੰ ਫਿਰ ਕਦੇ ਨਹੀਂ ਜਾਣ ਦਊਗੇ ਕਿ ਉੱਥੇ ਤਾਂ ਹੁੱਲੜਬਾਜ਼ੀ ਹੁੰਦੀ ਆ, ਨਹੀਂ ਜਾਣਾ, ਭੀੜ ਵਾਲੀ ਥਾਂ ਤੇ ਕਦੇ ਵੀ ਨਹੀਂ ਜਾਣਾ, ਹਨਾ।
ਹੂੰ, ਜੀ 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 ਜੀ,
ਹਾਲਾਤ ਇਹ ਬਣ ਗਏ ਨੇ ਕਿ ਹੁਣ ਲੋਕਾਂ ਨੇ ਉੱਥੇ ਜਾਣਾ ਵੀ ਬੰਦ ਕਰ ਦਿੱਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਨਹੀਂ ਜਾਣਾ ਕਿਉਂਕਿ ਉੱਥੇ ਭੀੜ ਬਹੁਤ ਹੁੰਦੀ ਹੈ।
ਹੂੰ,
ਮੈਂ ਬਹੁਤ ਬਹੁਤ ਤੇ ਲੋਕਾਂ ਦੇ ਮੂੰਹੋਂ ਸੁਣਿਆ ਆ ਕਿ ਇਹਨਾਂ ਦਿਨਾਂ ਦੇ ਵਿੱਚ ਨਹੀਂ ਜਾਣਾ, ਅਸੀਂ ਬਾਅਦ 'ਚ ਮੱਥਾ ਜਿਹੜਾ ਉਹ ਟੇਕ ਆਵਾਂਗੇ, ਉੱਥੇ ਨਤਮਸਤਕ ਹੋ ਆਵਾਂਗੇ।
ਇਹ ਮਾਨਸਿਕਤਾ ਬਣ ਗਈ ਹੈ, ਬਿਲਕੁਲ ਹੁੰਦੀ ਹੈ, ਬਿਲਕੁਲ ਸਹੀ ਗੱਲ ਹੈ। ਹਾਂ ਹਾਂ ਜੀ ਜੀ ਜੀ। ਸਾਵੇਂ ਸੰਗਤ ਦੀ ਧੂੜ ਮੱਥੇ ਨੂੰ ਲਾਉਣ ਦਾ ਸੁਭਾਗ ਜਿਹੜਾ ਉਹ ਲੋਕੀ ਲੱਭਦੇ ਹੁੰਦੇ ਸੀ, ਤੇ ਅੱਜ ਜੇਕਰ ਤੁਸੀਂ ਆਹ ਗੱਲ ਕਹਿ ਰਹੇ ਹੋ ਕਿ ਉੱਥੇ ਮਾਂ-ਬਾਪ ਇਹ ਸੋਚਦੇ ਕਿ ਨਹੀਂ ਜਾਣਾ ਉੱਥੇ ਭੀੜ, ਮੈਂ ਫੇਰ ਉਹੀ ਗੱਲ ਤੇ ਆ ਗਿਆ, ਭੀੜ ਤੇ ਸੰਗਤ ਵਿੱਚ ਫਰਕ ਹੁੰਦਾ ਹੈ।
ਜੀ। ਜੀ। ਹੂੰ। ਹਾਂ, ਬਿਲਕੁਲ। ਫ਼ਰਕ ਹੁੰਦਾ ਹੈ।
ਭੀੜ ਤੋਂ ਲੋਕ ਦੂਰੀਆਂ ਰੱਖਦੇ ਨੇ, ਸੰਗਤ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਂਦੇ ਨੇ।
ਹੂੰ। ਜੀ, ਬਿਲਕੁਲ ਸਹੀ ਕਿਹਾ। ਹੁਣ ਇੱਥੇ ਇੱਕ ਗੱਲ ਮੈਂ ਹੋਰ ਕਹੂੰਗੀ, ਹੁਣ ਪ੍ਰਸ਼ਾਸਨ ਨੇ ਵੀ ਪੂਰੇ ਪੂਰੇ ਪ੍ਰਬੰਧ ਕੀਤੇ।
ਜੀ
ਹੁਣ ਬੀਤੇ ਕੱਲ ਮੈਂ ਇੱਕ ਖਬਰ ਦੇਖੀ, ਉਹਨਾਂ ਨੇ ਕਿਹਾ ਕਿ ਕੈਮਰੇ ਜਿਹੜੇ ਨੇ ਉਹ ਹਰ ਥਾਂ ਤੇ ਲਗਾਏ ਗਏ ਨੇ।
ਜੀ,
ਹੁਣ ਜੇਕਰ ਕੋਈ ਹੁੱਲੜਬਾਜ਼ੀ ਵੀ ਕਰੂਗਾ, ਕੋਈ ਵੀ ਗਲਤ ਕੰਮ ਕਰੂਗਾ, ਉਹਦੇ ਉੱਤੇ ਬਾਜ ਅੱਖ ਜਿਹੜੀ ਹੈ ਉਹ ਰੱਖੀ ਜਾਵੇਗੀ ਸੀਸੀਟੀਵੀ ਕੈਮਰਿਆਂ ਦੇ ਰਾਹੀਂ।
ਬਿਲਕੁਲ ਹੋਏਗੀ, ਬਿਲਕੁਲ ਹੋਏਗੀ।
ਪੂਰੇ ਪੂਰੇ ਪ੍ਰਬੰਧ ਪ੍ਰਸ਼ਾਸਨ ਨੇ ਆਪਣੇ ਵੱਲੋਂ ਕੀਤੇ ਨੇ।
ਹਾਂ, ਦੇਖੋ ਉੱਥੇ ਵਾਹਨ ਜ਼ਬਤ ਕੀਤੇ ਜਾਣੇ ਆ, ਜੇਕਰ ਕਿਸੇ ਨੇ ਕੋਈ ਡੈਕ ਸਪੀਕਰ ਵੱਡੇ ਵੱਡੇ ਲਾਇਆ ਉਹ ਤੇ ਕਾਰਵਾਈ ਹੋਣੀ ਆ, ਬਹੁਤ ਸਖਤ ਕਾਰਵਾਈ ਹੋਣੀ ਹੈ।
ਜੀ। ਜੀ। ਕਾਰਵਾਈ ਹੋਏਗੀ। ਹੂੰ। ਹੂੰ।
ਇਹ ਸਰਕਾਰ ਵੱਲੋਂ ਵੀ ਹਦਾਇਤਾਂ ਹੈ, ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਔਰ ਜਥੇਦਾਰ ਸਾਹਿਬ ਵੱਲੋਂ ਵੀ ਇਹ ਖਾਸ ਤੌਰ ਤੇ ਹਦਾਇਤਾਂ ਕਿ ਭਾਈ ਜੇਕਰ ਤਾਂ ਆਉਣਾ ਜੀ ਸਦਕੇ ਆਵੋ, ਕਿ ਤੁਸੀਂ ਇੱਥੇ ਸੰਗਤ ਰੂਪੀ ਹੋ ਕੇ, ਨਹੀਂ ਤਾਂ ਮੰਨ ਲਓ ਜੇਕਰ ਜਲੰਧਰੋਂ ਕਿਸੇ ਨੇ ਜਾਣਾ, 3 ਘੰਟੇ ਜਾਣ, 3 ਘੰਟੇ ਆਉਣ, 6, 3 ਘੰਟੇ ਉੱਥੇ ਰਹੋ, 9 ਘੰਟੇ ਤੁਸੀਂ ਬਤੀਤ ਕਰਨੇ ਇੱਕ ਦਿਹਾੜੀ ਪੂਰੀ।
ਜੀ। ਹੂੰ। ਹੂੰ। ਜੀ। ਹੂੰ।
ਉੱਥੇ ਜੇਕਰ ਲੱਖਾਂ ਬੰਦਾ ਗਿਆ ਹੋਊਗਾ, ਲੱਖ ਦਿਹਾੜੀਆਂ ਚਲੀਆਂ ਗਈਆਂ, ਤੇ ਲੱਖ ਦਿਹਾੜੀ ਨੂੰ ਤੁਸੀਂ 600 ਰੁਪਏ ਨਾਲ ਗੁਣਾ ਕਰ ਲਓ, ਠੀਕ ਹੈ ਜੀ, ਤੇ ਸਾਡਾ 600 ਲੱਖ ਰੁਪਈਆ ਤੁਸੀਂ ਖਰਾਬ ਕਰ ਨਾ ਜਾਇਓ।
ਜੀ। ਹੂੰ। ਜੀ ਬਿਲਕੁਲ।
ਤੁਸੀਂ ਜੇਕਰ ਉੱਥੋਂ ਇੱਕ ਕੋਈ ਚੀਜ਼ ਸਿੱਖ ਕੇ ਆਉਂਗੇ ਤਾਂ ਸਾਡੇ ਲਈ ਉਹ ਲੱਖਾਂ ਕਰੋੜਾਂ ਨਾਲ ਦੀ ਹੋਣੀ ਹੈ।
ਹੂੰ ਹੂੰ
ਉੱਥੋਂ ਕੁਝ ਸਿੱਖ ਕੇ ਆਣ ਕੇ ਆਪਣੇ ਸਮਾਜ ਦੇ ਵਿੱਚ ਉਹਦਾ ਪ੍ਰਚਾਰ ਪ੍ਰਸਾਰ ਕਰਿਓ, ਉੱਥੋਂ ਚੰਗੀ ਚੀਜ਼ ਸਿੱਖ ਕੇ ਆਇਓ।
ਬਿਲਕੁਲ।
ਇਹ ਨਹੀਂ ਕਿ ਜਿੱਦਾਂ ਦੇ ਤੁਸੀਂ ਇੱਥੋਂ ਗਏ ਉੱਦਾਂ ਦੇ ਉੱਥੇ ਜਾ ਕੇ ਰਹੇ, ਉੱਥੇ ਜਾ ਕੇ ਵੀ ਕੰਮ ਖਰਾਬ ਕੀਤਾ, ਵਾਪਸ ਇੱਥੇ ਆਣ ਕੇ ਵੀ ਕੰਮ ਖਰਾਬ ਕੀਤਾ।
ਹੂੰ ਜੀ।
ਇਹਦੇ ਨਾਲੋਂ ਚੰਗਾ ਤੁਸੀਂ ਆਪਣੇ ਘਰ ਬੈਠ ਕੇ ਆਪਣਾ ਕੋਈ ਕੰਮ ਕਾਰ ਕਰ ਲਓ।
ਬਹੁਤ ਸਾਰੇ ਨੌਜਵਾਨ ਤਾਂ ਅਜਿਹਾ ਵੀ ਕਰਦੇ ਨੇ ਕਿ ਹੁਣ ਉਹਨਾਂ ਨੂੰ ਜਿੱਦਾਂ ਬਾਹਰ ਨਿਕਲਣ ਨੂੰ ਨਹੀਂ ਮਿਲਦਾ, ਉਹ ਕੀ ਕਰਦੇ ਨੇ ਕਿ ਧਾਰਮਿਕ ਥਾਵਾਂ ਦਾ ਬਹਾਨਾ ਬਣਾ ਕੇ ਕਿ ਅਸੀਂ ਤਾਂ ਉੱਥੇ ਗੁਰੂ ਘਰ ਨਤਮਸਤਕ ਹੋਣ ਜਾਣਾ ਆ, ਹੋਲੇ ਮਹੱਲੇ ਤੇ ਅਸੀਂ ਨਤਮਸਤਕ ਹੋਣ ਜਾਣਾ।
ਹੂੰ ਹੂੰ
ਉਹਨਾਂ ਨੂੰ ਪਤਾ ਵੀ ਘਰ ਦੇ ਰੋਕੂਗੇ ਨਹੀਂ, ਧਾਰਮਿਕ ਥਾਂ ਤੇ ਜਾ ਰਹੇ ਆ, ਪਰ ਉਹਨਾਂ ਨੂੰ ਕੀ ਪਤਾ ਕਿ ਇਹਨਾਂ ਨਿਆਣਿਆਂ ਨੇ, ਜਵਾਕਾਂ ਨੇ ਰਾਹ ਦੇ ਵਿੱਚ ਕੀ ਕਰਦੇ ਜਾਣਾ ਆ, ਉਹ ਅਣਜਾਣ ਹੁੰਦੇ ਨੇ, ਹਨਾ?
ਜੀ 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 ਬਿਲਕੁਲ, ਇਸੇ ਕਰਕੇ ਹਾਦਸੇ ਹੁੰਦੇ, ਨੁਕਸਾਨ ਹੁੰਦਾ।
ਜੀ ਬਿਲਕੁਲ।
ਅਸੀਂ ਚਾਹੁੰਦੇ ਕਿ ਤੁਸੀਂ ਹੋਲਾ ਮਹੱਲਾ ਮਨਾਉਣ ਜਾਓ, ਉੱਥੇ ਜੋ ਫਲਸਫਾ ਹੈ, ਸਹਿਜਤਾ ਤੁਹਾਡੇ ਅੰਦਰ, ਸਬਰ, ਸੰਤੋਖ, ਸੰਜਮਤਾ ਉਹ ਤੁਹਾਡੇ ਅੰਦਰ ਆਵੇ, ਸੂਰਮਗਤੀ, ਉਹ ਜਾਹੋ ਜਲਾਲ ਜੋ ਹੈ ਉਹ ਤੁਹਾਡੇ ਅੰਦਰ ਆਵੇ।
ਸਹਿਜਤਾ। ਹੂੰ ਬਿਲਕੁਲ।
ਤੁਸੀਂ ਸੰਗਤ ਰੂਪ ਦੇ ਵਿੱਚ ਜ਼ਰੂਰ ਜਾਓ, ਪਰ ਹੁੱਲੜਬਾਜ਼ਾਂ ਦੇ ਰੂਪ ਦੇ ਵਿੱਚ ਉੱਥੇ ਨਾ ਜਾਓ। ਉੱਥੇ ਐਤਕੀ ਸਖਤੀ ਹੋਣੀ ਹੈ ਤੇ ਉਹ ਸਖਤੀ ਫਿਰ ਤੁਹਾਨੂੰ ਮਹਿੰਗੀ ਪੈ ਸਕਦੀ ਹੈ।
ਜੀ ਬਿਲਕੁਲ ਮਹਿੰਗੀ ਪੈ ਸਕਦੀ ਹੈ ਤੇ ਇਹ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਹੁਣ ਹੁੱਲੜਬਾਜ਼ੀ ਨਾ ਕਰੀਏ।
ਜੀ
ਹੁਣ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦਾ ਧਿਆਨ ਹੀ ਹੁੱਲੜਬਾਜ਼ੀ ਵੱਲ ਨੂੰ ਹੈ।
ਬਿਲਕੁਲ।
ਸੋ ਇਸ ਤੋਂ ਹਟ ਕੇ ਅਸੀਂ ਆਪਣੇ ਧਰਮ ਨੂੰ ਬੜਾਵਾ ਦਈਏ।
ਜੀ ਜੀ ਬਿਲਕੁਲ।
ਅਸੀਂ ਬਿਲਕੁਲ ਨਹੀਂ ਉਸ ਬਾਰੇ ਸੋਚਦੇ, ਅਸੀਂ ਇਸ ਬਾਰੇ ਵੀ ਸੋਚੀਏ।
ਹਾਂ ਹਾਂ,
ਅਸੀਂ ਬਾਕੀਆਂ ਚੀਜ਼ਾਂ ਤੋਂ ਧਿਆਨ ਹਟਾ ਕੇ ਆਪਣਾ ਧਿਆਨ ਜਿਹੜਾ ਇਸ ਵੱਲ ਨੂੰ ਜ਼ਰੂਰ ਕਰੀਏ, ਆਪਣਾ ਵੀ, ਆਪਣਿਆਂ ਦਾ ਵੀ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਹੈ ਨਾ ਜੀ।
ਨਵੇਂ ਐਪੀਸੋਡ ਦੇ ਨਾਲ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ LIVEPUNJABITV ਦੇ ਨਾਲ। ਬਹੁਤ ਬਹੁਤ ਧੰਨਵਾਦ।